News twenty T V ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ। ਜ਼ਿਲ੍ਹਾ ਮਲੇਰਕੋਟਲਾ ਦੇ ਰਵਿਦਾਸ ਨਗਰ ਵਿੱਚੋਂ ਬੇਗਮਪੁਰਾ ਏਕਤਾ ਦਲ ਵੱਲੋਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਜਨਮ ਦਿਨ ਨੂੰ ਮੁੱਖ ਰੱਖਦਿਆਂ ਹੋਇਆਂ ਇੱਕ ਵਿਸ਼ੇਸ਼ ਮੋਟਰਸਾਈਕਲ ਜਾਗਰੂਕਤਾ ਰੈਲੀ ਕੱਢੀ ਗਈ, ਜੋ ਕਿ ਪਿੰਡਾਂ ਵਿੱਚ ਹੁੰਦੀ ਹੋਈ, ਸੰਦੌੜ ਦੇ ਪਿੰਡਾਂ ਵਿੱਚ ਹੁੰਦੀ ਵਾਪਸ ਮੁੜ ਕੇ ਮਲੇਰਕੋਟਲੇ ਆ ਕੇ ਸਮਾਪਤ ਹੋਈ। ਇਸ ਸਮੇਂ ਮਲੇਰਕੋਟਲਾ ਸਿਟੀ ਟੂ ਦੇ ਇੰਚਾਰਜ ਸਰਦਾਰ ਸ਼ਮਸ਼ੇਰ ਸਿੰਘ ਜੀ ਵੱਲੋਂ ਨੌਜਵਾਨਾਂ ਨੂੰ ਸੁਰੱਖਿਆ ਸੰਬੰਧੀ ਜਾਣਕਾਰੀ ਦਿੱਤੀ ਗਈ ਕਿ ਇਹ ਰੈਲੀ ਦੇ ਵਿੱਚ ਕਿਸੇ ਨੇ ਹੁੱਲੜਬਾਜ਼ੀ ਨਹੀਂ ਕਰਨੀ, ਸ਼ਾਂਤਪੂਰਵਕ ਰੈਲੀ ਵਾਪਸ ਮਲੇਰਕੋਟਲਾ ਸਮਾਪਤ ਕਰਨੀ। ਇਸ ਬਾਬਾ ਰਾਜ ਰਵਿੰਦਰ ਸਿੰਘ ਟਿੱਬੇ ਵਾਲਿਆਂ ਨੇ ਵੀ ਨੌਜਵਾਨਾਂ ਨੂੰ ਸੰਬੋਧਨ ਕੀਤਾ ਕਿ ਬਹੁਤ ਵਧੀਆ ਉਪਰਾਲਾ ਹੈ, ਨਸ਼ਿਆਂ ਤੋਂ ਰਹਿਤ ਸਾਨੂੰ ਹੋ ਕੇ ਇਹ ਜਿਹੇ ਰੈਲੀਆਂ ਦੇ ਜੋ ਕਿ ਹੈ ਆਯੋਜਨ ਕਰਨੇ ਚਾਹੀਦੇ ਹਨ। ਤੁਹਾਨੂੰ ਦਿਖਾ ਰਹੇ ਹਾਂ ਲਾਈਵ ਤਸਵੀਰਾਂ ਮਲੇਰਕੋਟਲਾ ਰਵਿਦਾਸ ਨਗਰ ਦੇ ਵਿੱਚ, ਜਿੱਥੇ ਇਸ ਪ੍ਰੋਗਰਾਮ ਸਮਾਗਮ ਦਾ ਆਯੋਜਨ ਕੀਤਾ ਗਿਆ। ਮਲੇਰਕੋਟਲਾ ਸਾਡੇ ਪੱਤਰਕਾਰ ਸਰਬਜੀਤ ਸਿੰਘ ਟੋਲਾ ਦੀ ਵਿਸ਼ੇਸ਼ ਰਿਪੋਰਟ। ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਅਤੇ ਸਬਸਕ੍ਰਾਈਬ ਕਰੋ ਜੀ। ਧੰਨਵਾਦ ਜੀ।
ਔਰ ਬਹੁਤ ਹੀ ਪਿਆਰ ਦੇ ਨਾਲ ਭਾਈਚਾਰਕ ਸਾਂਝ ਆਪਾਂ ਬਣਾਉਣੀ ਆ ਸਮਾਜ ਦੇ ਵਿੱਚ। ਔਰ ਜਿੰਨੇ ਵੀ ਸੰਗਤ ਹੈ, ਕਿਉਂਕਿ ਬਹੁਤ ਵੱਡਾ ਉਪਰਾਲਾ ਬਿੱਟੂ ਸਰੋਏ ਜੀ, ਸਾਡੇ ਓਮ ਪ੍ਰਕਾਸ਼ ਜੀ, ਬੇਗਮਪੁਰਾ ਏਕਤਾ ਦਲ, ਜਿੰਨੇ ਵੀ ਸਮੁੱਚੀ ਟੀਮ ਆ, ਜਿੰਨੇ ਅਹੁਦੇਦਾਰ ਨੇ, ਜਿੰਨੇ ਮੈਂਬਰ ਨੇ, ਡਾਕਟਰ ਜਗਜੀਵਨ ਸਿੰਘ ਜੀ ਡੀਐਚਓ ਸਾਬਕਾ ਸ਼ੇਰਪੁਰ, ਪ੍ਰਧਾਨ ਗੁਰਦੁਆਰਾ ਸ੍ਰੀ ਗੁਰੂ ਰਵਿਦਾਸ ਜੀ, ਉਹ ਵੀ ਵਿਸ਼ੇਸ਼ ਤੌਰ ਤੇ ਪਹੁੰਚੇ ਆ। ਦਰਸ਼ਨ ਸਿੰਘ ਜੀ ਬਾਜਵਾ ਅੰਬੇਡਕਰੀ ਦੀਪ, ਉਹ ਵੀ ਵਿਸ਼ੇਸ਼ ਤੌਰ ਤੇ ਪਹੁੰਚੇ ਆ। ਸੰਗਾਰਾ ਸਿੰਘ ਜੀ ਖਜ਼ਾਨਚੀ ਸ਼ੇਰਪੁਰ, ਉਹ ਵੀ ਵਿਸ਼ੇਸ਼। ਭਾਰਤ
S I Shamsher Singh, S H O city two Malerkotla ਜੀ।
ਅੱਜ ਤੁਸੀਂ ਜਿਹੜਾ ਹੈਗਾ ਰਵਿਦਾਸ ਨਗਰੀ ਵਿੱਚ ਪਹੁੰਚੋ, ਕੀ ਪ੍ਰੋਗਰਾਮ ਹੈਗਾ ਇੱਥੇ?
ਇੱਥੇ ਬਾਬਾ ਸਾਹਿਬ ਅੰਬੇਦਕਰ ਸਾਹਿਬ ਦਾ ਇੱਕ ਸੌ ਤੇਤੀਵਾਂ ਜਨਮ ਦਿਹਾੜਾ ਹੈਗਾ ਜੀ, ਜਿਹਦੇ ਉਪਰਾਲੇ ਵਜੋਂ ਗੁਰੂ ਰਾਮਦਾਸ ਨਗਰ ਦੇ ਨਿਵਾਸੀਆਂ ਵੱਲੋਂ ਇੱਕ ਬਹੁਤ ਹੀ ਨਸ਼ੇ ਵਿਰੁੱਧ ਅਤੇ ਟ੍ਰੈਫਿਕ ਦੇ ਨਿਯਮਾਂ ਵਿਰੁੱਧ ਇੱਕ ਜਾਗਰੂਕ ਮੋਟਰਸਾਈਕਲ ਰੈਲੀ ਕੱਢੀ ਜਾ ਰਹੀ ਹੈ, ਜਿਸ ਲਈ ਇਹ ਬਹੁਤ ਹੀ ਧੰਨਵਾਦ ਦੇ ਉਪਰਾਲੇ ਮਤਲਬ ਹੈ ਹੱਕਦਾਰ ਨੇ ਤੇ ਇਹਨਾਂ ਨੂੰ ਆਪਣੇ ਨ- ਨਸ਼ੇ ਪ੍ਰਤੀ ਅਤੇ ਟ੍ਰੈਫਿਕ ਨੂੰ ਦੱਸਿਆ ਗਿਆ ਜੀ।
ਜਿਹੜੀ ਇਹ ਰੈਲੀ ਹੈਗੀ ਹੈ, ਪੈਦਲ ਯਾਤਰਾ ਹੋਊਗੀ ਜਾਂ ਵਹੀਕਲਾਂ ਤੇ ਜਾਣਗੇ ਇਹ?
ਮੋਟਰਸਾਈਕਲ ਤੇ ਕਾਰਾਂ ਤੇ ਹੈਗੀ ਆ ਜੀ, ਤੇ ਆਪਣੇ ਏਰੀਆ ਵਿੱਚ ਸਨੌਰ ਏਰੀਆ, ਆਪਣੇ ਮਲੇਰਕੋਟਲਾ ਏਰੀਆ ਵਿੱਚ ਜਾਣਗੇ ਜੀ।
ਸਰ, ਕੀ ਨਾਂ ਕੀ ਹੈ ਆਪਣਾ ਜੀ?
ਮੈਂ ਸ਼ਮਸ਼ਾਦ ਅੰਸਾਰੀ, ਜ਼ਿਲ੍ਹਾ ਪ੍ਰਧਾਨ ਬਹੁਜਨ ਸਮਾਜ ਪਾਰਟੀ ਮਲੇਰਕੋਟਲਾ।
ਅੱਜ ਕੀ ਕਹੋਗੇ ਬਾਬਾ ਸਾਹਿਬ ਦੀ ਜਿਹੜੀ ਤੁਸੀਂ ਰੈਲੀ ਨੂੰ ਰਵਾਨਾ ਕਰਨ ਵਾਸਤੇ ਪਹੁੰਚੇ ਹੋ ਇੱਥੇ, ਕੀ ਕਹੋਗੇ ਇਸ ਨੂੰ?
ਅੱਜ ਅਸੀਂ ਬਾਬਾ ਸਾਹਿਬ ਦੀ ਇੱਕ ਸੌ ਤੇਤੀਵਾਂ ਜਨਮ ਦਿਨ ਦਿਨ ਮਨਾ ਰਹੇ ਹਾਂ। ਬਾਬਾ ਸਾਹਿਬ ਨੇ ਮਤਲਬ ਜੋ ਸਾਨੂੰ ਆਦੇਸ਼ ਦਿੱਤੇ, ਅਸੀਂ ਉਹਨਾਂ ਦੇ ਚੱਲਣ ਦੀ ਕੋਸ਼ਿਸ਼ ਕਰ ਰਹੇ ਹਾਂ ਔਰ ਅਸੀਂ ਆਪਣੇ ਸਮਾਜ ਨੂੰ ਇਹੀ ਲਾਮਬੰਦ ਕਰ ਰਹੇ ਹਾਂ ਕਿ ਉਹਨਾਂ ਦੇ ਦਿੱਤੇ ਹੋਏ ਜਿਹੜੇ ਬਚਨ ਨੇ, ਉਹਨਾਂ ਤੇ ਅਸੀਂ ਚੱਲੀਏ, ਉਹਨਾਂ ਤੇ ਪਹਿਰਾ ਦਈਏ।
ਕਿ ਜਿਹੜੀਆਂ ਸੰਗਤਾਂ ਅਜੇ ਵੀ ਸੁੱਤੀਆਂ ਪਈਆਂ ਨੇ, ਉਹਨਾਂ ਨੂੰ ਇਹੋ ਜਿਹੇ ਉਪਰਾਲੇ ਕਰਨੇ ਚਾਹੀਦੇ ਨੇ, ਕੀ ਕਹੋਗੇ ਸੰਗਤ ਨੂੰ?
ਬਿਲਕੁਲ ਬਿਲਕੁਲ, ਇਹੋ ਜਿਹੇ ਉਪਰਾਲੇ ਕਰਨੇ ਚਾਹੀਦੇ ਨੇ। ਦੇਖੋ ਜੀ, ਇਹਦੇ ਨਾਲ ਮਤਲਬ ਜਿਹੜਾ ਸਮਾਜ ਦੇ ਵਿੱਚ ਜਾਗਰਤੀ ਆਉਂਦੀ ਹੈ। ਜੇ ਜਾਗਰਤੀ ਆਊਗੀ ਤਾਂ ਹੀ ਮਤਲਬ ਸਮਾਜ ਪ- ਪੜ੍ਹੂ ਲਿਖੂਗਾ।
ਮੇਰਾ ਨਾਮ ਦਾਸ ਬਾਬਾ ਰਾਜਵਿੰਦਰ ਸਿੰਘ ਟਿੱਬੇ ਵਾਲੇ, ਪੜਪੋਤਰੇ ਸ੍ਰੀਮਾਨ ਸੰਤ ਬਾਬਾ ਸਾਧੂ ਰਾਮ ਜੀ ਟਿੱਬੇ ਵਾਲੇ।
ਅੱਜ ਤੁਸੀਂ ਮਲੇਰਕੋਟਲਾ ਸ੍ਰੀ ਗੁਰਦਾਸ ਨਗਰੀ ਵਿੱਚ ਪਹੁੰਚੇ ਹੋ, ਕਿਸ ਪ੍ਰੋਗਰਾਮ ਦੇ ਸੰਬੰਧ ਵਿੱਚ ਜਿਹੜਾ ਇੱਥੇ ਹਾਜ਼ਰੀ ਲਵਾਈ ਹੈ ਜੀ?
ਅੱਜ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ, ਉਹਨਾਂ ਦਾ ਇੱਕ ਸੌ ਤੇਤੀਵਾਂ ਪ੍ਰਕਾਸ਼ ਦਿਹਾੜੇ ਦੀ ਖੁਸ਼ੀ ਦੇ ਵਿੱਚ ਅੱਜ ਇੱਥੋਂ ਮੋਟਰਸਾਈਕਲ ਜਿਹੜੀ ਰੈਲੀ ਹੈ, ਪਿੰਡਾਂ ਦੇ ਵਿੱਚ ਉਹਨਾਂ ਦੀ ਜਾਗਰੂਕਤਾ ਰੈਲੀ ਪਿੰਡਾਂ ਦੇ ਵਿੱਚ ਕੱਢੀ ਜਾ ਰਹੀ ਹੈ, ਉਸ ਦੇ ਸੰਬੰਧ ਵਿੱਚ ਪਹੁੰਚੇ ਹਾਂ।
ਇਹ ਇਹ ਜਿਹੜੀ ਰੈਲੀ ਹੈਗੀ ਹੈ, ਇੱਥੋਂ ਚੱਲ ਕੇ ਕਿਹੜੇ ਕਿਹੜੇ ਪਿੰਡਾਂ ਦੇ ਵਿੱਚ ਅ, ਫੇਰੀ ਪਾਓਗੇ?
ਇਹ ਜ਼ਿਆਦਾ ਆਪਣੇ ਬਿੱਟੂ ਜੀ ਨੂੰ ਪਤਾ ਹੈ, ਦੱਸਣਗੇ ਵੀ ਵੱਖ-ਵੱਖ ਪਿੰਡ ਕਿਹੜੇ ਆ, ਤੇ ਅਸੀਂ ਤਾਂ ਸਿਰਫ ਇੱਥੋਂ ਰਵਾਨਗੀ ਲਈ ਪਹੁੰਚੇ ਹਾਂ।
ਕੀ ਇਹ ਰੈਲੀ ਜਿਹੜੀ ਹੈਗੀ ਹੈ ਪਹਿਲੀ ਕੱਢੀ ਜਾ ਰਹੀ ਹੈ ਕਿ ਪਹਿਲੇ ਵੀ ਇਹ ਉਪਰਾਲੇ ਕੀਤੇ ਗਏ ਨੇ?
ਇਹ ਤੀਸਰਾ ਜਿਹੜਾ ਇਹ ਤੀਸਰੀ ਰੈਲੀ ਹੈ ਜੀ, ਤਿੰਨ ਸਾਲ ਹੋ ਗਏ ਲਗਾਤਾਰ ਇਸ ਚੱਲਦੇ ਨੂੰ।
ਕੀ ਕਹੋਗੇ ਬਾਬਾ ਸਾਹਿਬ ਦੀ ਜੀਵਨ ਦੇ ਉੱਪਰ, ਸੰਗਤ ਨੂੰ ਆਪਣੇ ਵੱਲੋਂ ਸੰਦੇਸ਼ ਕੀ ਦਿਓਗੇ?
ਬਾਬਾ ਸਾਹਿਬ ਜੀ ਦੇ ਜੀਵਨ ਤੇ ਸੰਦੇਸ਼ ਹੈ ਜੀ, ਸਾਨੂੰ ਉਹਨਾਂ ਦੀਆਂ ਸਿੱਖਿਆਵਾਂ ਤੇ ਪਹਿਰਾ ਦੇਣ ਦੀ ਲੋੜ ਹੈ ਤੇ ਫੇਰ ਹੀ ਆਪਾਂ ਉਹਨਾਂ ਦੇ ਜਨਮ ਦਿਹਾੜੇ ਮਨਾਉਣੇ ਸਫਲੇ ਨੇ। ਜੋ ਉਹਨਾਂ ਨੇ ਕਾਨੂੰਨ ਦੀ ਗੱਲ ਕਰੀ ਆ, ਉਹਨਾਂ ਦੇ ਵਿੱਚ ਜੋ ਸਾਨੂੰ ਅਧਿਕਾਰ ਲੈ ਕੇ ਦਿੱਤੇ ਆ, ਅਸੀਂ ਉਹਨਾਂ ਦੀ ਰਾਖੀ ਦੇ ਲਈ ਤਤਪਰ ਹੋਈਏ। ਭਾਰਤੀ ਸੰਵਿਧਾਨ ਦੀ ਨਿਯਮਾਂ ਦੀ ਅਸੀਂ ਜੋ ਅੱਜ ਹੈ ਭਾਰਤੀ ਸੰਵਿਧਾਨ ਨੂੰ ਖਤਰਾ ਹੈ, ਉਹਦੇ ਲਈ ਸਾਨੂੰ ਇਕੱਠੇ ਹੋਣ ਦੀ ਲੋੜ ਹੈ ਅੱਜ।